ਔਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਲੈ ਕੇ ਆਇਆ ਹੈ ਔਰ ਚੀਲੇ ਭਲਵਾਨ ਦੇ ਨਾਮ ਦੇ ਉੱਪਰ ਵੱਡੇ ਪਿਆਰ ਭੇਜੇ ਆ। ਲਓ ਪੰਡਤ ਦੁੱਗਰੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਫਿਰ ਤੋਂ 4 ਜੂਨ ਗੁਰਦੁਆਰਾ ਟਾਹਲਾ ਸਾਹਿਬ ਘੁਰਕਵਿੰਡ ਦੀ ਧਰਤੀ ਤੋਂ ਵੀਰ ਸੱਦੇ ਪੱਤਰ ਲੈ ਕੇ ਆਏ ਆ। ਆਹੀ ਟੀਮਾਂ ਉਸ ਧਰਤੀ ਤੇ ਵੀ ਭਿੜਨਗੀਆਂ। ਵੱਡੀਆਂ ਰੌਣਕਾਂ ਬਹਾਰਾਂ ਫਰੰਦੀਪੁਰੀਆ ਏ। ਦੂਜਾ ਜੱਫਾ, ਦੂਜਾ ਜੱਫਾ, ਵਾਹ ਵੀ ਦੂਜਾ ਜੱਫਾ। ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਪਾਲਜੀਤ ਸਿੰਘ ਜੀ ਫੌਜੀ ਸਾਹਿਬ, ਇਹੋ ਨਗਰ ਹੈ ਨੌਜਵਾਨ ਦਾ, ਗੁਰਦੇਵ ਸਿੰਘ ਸੁਰ ਸਿੰਘ ਪਿੰਡ ਵਾਲਾ। ਲਓ ਸਾਹਮਣੇ ਉੱਚੇ ਲੰਮੇ ਸੁਡੌਲ ਸਰੀਰ ਵਿੱਚ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਪਿਆਰੀ ਸਾਧ ਸੰਗਤ ਜੀ, ਕੱਲ ਦਾ ਦਿਨ ਵੱਡੀਆਂ ਰੌਣਕਾਂ ਬਹਾਰਾਂ। ਗੁਆਂਢ ਪਿੰਡ ਹੈ ਸਿੱਧਵਾਂ, ਧੰਨ ਧੰਨ ਭਾਈ ਜੇਠਾ ਜੀਆਂ ਦਾ ਜਨਮ ਦਿਹਾੜਾ ਮਨਾਇਆ ਜਾਵੇਗਾ। ਰੌਣਕਾਂ ਵੱਡੀਆਂ ਹੋਣਗੀਆਂ। ਇੱਕ ਪਾਸੇ ਚਿਰਾਗ ਦੀਨ ਮਹੀਆਂ ਵਾਲਾ, ਮਹੀਆਂ ਵਾਲਾ, ਵਾਹ ਵੀ ਚਿਰਾਗ ਦੀਨ, ਵਾਹ ਵੀ ਚਿਰਾਗ ਦੀਨ। ਉਹ ਚਿਰਾਗ ਦੀਨ ਦੇ ਜੱਫੇ ਜਿਹਨੂੰ ਜਿਹਨੂੰ ਵਧੀਆ ਲੱਗਦੇ, ਇੱਕ ਵਾਰੀ ਤਾੜੀ ਮਾਰ ਕੇ। ਚੋਟੀ ਦਾ ਵੱਡੀਆਂ ਨੇ ਨੌਜਵਾਨ ਦੀਆਂ। ਇਸ ਸਮੇਂ ਕਬੱਡੀ ਪਾਉਣ ਲਈ ਤੇਜਪਾਲ ਸਿੰਘ ਸੁਰ ਸਿੰਘ ਪਿੰਡ ਵਾਲਾ ਵਧਿਆ ਹੋਇਆ ਹੈ। ਚਾਰ ਨੇ ਮੋਨੂ ਸਿੰਧੜਾ ਵਾਲਾ ਇੱਕ ਕੰਨੀ ਦੇ ਹੈ, ਇੱਕ ਕੰਨੀ ਦੇ ਚਿਰਾਗ ਦੀਨ ਮਹੀਆਂ ਵਾਲਾ। ਅੱਲਾ ਹੂ ਦਾ ਆਵਾਜ਼ਾਂ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ ਚਿਰਾਗ ਦੀਨ ਮਹੀਆਂ ਵਾਲਾ ਪਿੰਡ। ਆਓ ਸਾਹਮਣੇ ਡੱਕਣ ਦੀ ਕਰਦਾ ਕੋਸ਼ਿਸ਼, ਵੱਜਦਾ ਲੱਗਦਾ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਬੀਤ ਦਾ ਸਮਾਂ, ਸਮਾਂ ਬੀਤ ਚੁੱਕਿਆ ਹੈ। ਇਧਰ ਡਿਬਰੂਗੜ੍ਹ ਵਾਲੇ ਜਥੇਦਾਰ ਸਾਹਿਬ ਨੂੰ।
ਪਟਾਕੇ ਯਾਰਾ ਪੈ ਲੈਣ ਦੇ, ਖਹਿੰਦੇ ਭਲਵਾਨੀ ਜੁੱਸੇ ਖਹਿ ਲੈਣ ਦੇ, ਉਹ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ, ਉਹ ਲੈ ਲੈਣ ਦੇ। ਫਰੰਦੀਪੁਰਗਾ, ਫਰੰਦੀਪੁਰਗਾ ਤੇ ਨਦੌਰ ਵਾਲਾ, ਬੱਲੇ ਬੱਲੇ ਬੱਲੇ, ਫਰੰਦੀਪੁਰਗਾ, ਫਰੰਦੀਪੁਰਗਾ, ਬੱਲੇ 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 ਬੱਲੇ, ਫਰੰਦੀਪੁਰਗਾ, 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 ਆ ਫਰੰਦੀਪੁਰਗਾ। ਗੋਪੀ ਕਹਿੰਦੀ ਦੁਨੀਆ, ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ, ਬੱਲੇ ਬੱਲੇ ਬੱਲੇ, ਖਿੱਚੋ ਫਰੰਦੀਪੁਰਗਾ, ਖਿੱਚੋ ਫਰੰਦੀਪੁਰਗਾ। ਉਹ ਸਾਂਗਰ ਜੀ ਸਵਾਦ ਹੈ, ਤਾੜੀ ਜੀ ਮਾਰ ਕੇ। ਉਹ ਮੁੰਡੇ ਨੇ ਚਿੱਬ ਕੱਢ ਤੇ।